ਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ ਚ ਕਿਤੇ ਵੀ ਚੁੱਲ੍ਹੇ ਜਾਗ ਨਹੀਂ ਬਲੀ ਸਾਰਾ ਪਿੰਡ ਅਜ ਭੁੱਖ ਹੜਤਾਲ ਦੇ ਬੈਠਾ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਮਰਨ ਵਰਤੇ ਬੈਠੇ ਕਿਸਾਨਾਂ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਚ ਅੱਜ ਉਹਨਾਂ ਦੇ ਜੱਦੀ ਪਿੰਡ ਡੱਲੇਵਾਲ ਦੇ ਪਿੰਡ ਵਾਸੀਆਂ ਨੇ ਇੱਕ ਰੋਜ਼ਾ ਭੁੱਖ ਹੜਤਾਲ ਤੇ ਬੈਠ ਕੇ ਕੇਂਦਰ ਅਤੇ ਹਰਿਆਣਾ ਸਰਕਾਰ ਖਿਲਾਫ ਜੰਮ ਕੇ ਨਾਰੇਬਾਜ਼ੀ ਕੀਤੀ ਹੈ ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ ਪਿੰਡ ਡੱਲੇਵਾਲ ਜ਼ਿਲ੍ਹਾ ਫਰੀਦਕੋਟ ਭਾਰਤੀ ਕਿਸਾਨਾਂ ਨੇ ਇੱਕ ਤਾਂ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗੀਤ ਸਿੰਘ ਡੱਲੇਵਾਲ ਦਾ ਉਹਨਾਂ ਦਾ ਜਿੱਦੀ ਪਿੰਡ ਹੈ ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਪੀਲ ਸਰਦਾਰ ਜਗੀਤ ਸਿੰਘ ਡੱਲੇਵਾਲ ਦਾ 15 ਮਹੀਨਿਆਂ ਦਾ ਮਰਨ ਵਰਤਦਾ ਸਾਰੇ ਭਾਰਤ 'ਚ ਇਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ 'ਚ ਵੀ ਤੇ ਕੈਨੇਡਾ ਦੇ ਗੁਰਦਗਰੂ ਘਰਾਂ 'ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲਿਆਂ 'ਚ ਦੇਸ਼ਾਂ ਦੇ ਚ ਜਾਗ ਨਹੀਂ ਬਣੀ ਕੋਛੇ ਦੇ ਭਰਾਵੋ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆਂ ਕਿ ਇਹ ਖਨੌਰੀ ਬਾਰਡਰ ਤੋਂ ਆਈਆਂ ਕਾਲਾਂ ਜਦੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ ਇਹਨਾਂ ਕਾਲ ਨੂੰ ਅਜ ਸਾਡੇ ਪਿੰਡ ਨੇ ਤੁੰਗੂਰ ਪੂਰਾ ਬਹੰਗਾਰਾ ਦੇ ਕੇ ਇਹਨੂੰ ਕਾਲ ਨੂੰ ਕਾਮਯਾਬ ਕੀਤਾ। ਆਮੀ ਮਾਨਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਇਹ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਉਣਾ ਚਾਹੀਦਾ ਹੈ। ਇਹ ਬਹੁਤ ਮੰਮੀ ਜੀ ਜਿਹੜੀ ਇਹ ਭੋਖੜਤਾਲਾ ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੂਗਾ ਔਰ ਕੋਈ ਮੰਗਲਸਤੇ ਦੀ ਭੋਖੜਤਾਲ ਰੱਖੀ ਆ ਜਾਂ ਕੋਈ ਪਾਣੀ ਵਗੈਰਾ ਚੰਕੀ ਨਾ ਨਹੀਂ ਜੀ ਵੇਖੋ ਜਿਹੜੀ ਇਹ ਭੋਖੜਤਾਲਾ ਹੈ ਖਨੌਰੀ ਬੱਲ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਉੱਥੇ ਚੁੱਲ੍ਹਾ ਚੱਗ ਨਹੀਂ ਬੜੀ ਉਸ ਦੀ ਤਰਜ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਦੱਨਾ ਕੋਈ ਇਸ ਵਾਸਤੇ ਨੂੰ ਅੱਜ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਸਾਡੀ ਵੀ ਜਿਹੜੀ ਅੱਜ ਅਸੀਂ ਭੋਖੜਤਾਲਤਾ ਜਿਹੜਾ ਸਾਨੂੰ ਉਤੋਂ ਜੋ ਕਮ ਦੇਣਗੇ ਜੋ ਕਰਾਂਗੇ ਸਾਨੂੰ ਮਰਨ ਵਰਤ ਦਾ ਦੇਣਗੇ ਜੋ ਮਰਨ ਵਰਤ ਤੇ ਵੀ ਬੈਠਾਂਗੇ ਸਭ ਤੋਂ ਪਹਿਲਾਂ ਮੈਂ ਤਿਆਰ ਹਾਂ ਮਰਨ ਵਰਤ ਤੇ ਬੈਠਣ ਨੂੰ ਜੇ ਤੁਹਾਨੂੰ ਉਹ ਆਰਡਰ ਕਰੇ ਵੀ ਪਿੰਡ ਚ ਜਾਂ ਕਿਵੇਂ ਗਿੱਲੇ ਚ ਵੈਦੋ ਜਾਂ ਕਿਤੇ ਵੀ ਮੈਂ ਮਰਨ ਵਰਤ ਤੇ ਬੈਣ ਨੂੰ ਤਿਆਰ ਮੈਨੂੰ ਕੋਈ ਡਰ ਨਹੀਂਦਾ ਕੋਈ ਸ਼ੰਕਾ ਨਹੀਂ ਪਰ ਇਹ ਸਰਕਾਰ ਵੀ ਬੜੀ ਵੱਡੀ ਭੁਲਾ ਜਿਹੜੀ ਇਹ ਕਰ ਰਹੀ ਹੈ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਗ ਫੈਲ ਜੂਗੀ ਇਹਦਾ ਅਜੇ ਨਹੀਂ ਕੋਈ ਹੱਲ ਨਿਕਲਦਾ ਦੇ ਗੱਲੇ ਵਾਲੇ ਜੀ ਸਿੱਧ ਨੂੰ ਪਹਿਲੇ ਦੇ ਤੌਰ ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ ਅਸੀਂ ਉਸ ਕਾਲ ਨੂੰ ਵੀ ਆਦੇ ਸਿਰੇ ਲਾਵਾਂਗੇ ਅੱਜ ਤਾਂ ਇੱਕ ਵਾਰੀ ਇਹ ਅਸੀਂ ਇੰਡੀਕੇਸ਼ਨ ਦਿੱਤੀ ਹੈ ਜਿਹੜੀ ਅਪੀਲ ਆਜੀ ਕਿ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਹੈ ਅਪੀਲ ਦੀ ਕਿਹਾ ਜਾ ਰਿਹਾ ਹੈ ਕਿ ਦੇਸ਼ਾਂ-ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈਏ ਕਿ ਸਾਰੇ ਲੋਕੀ ਜਿਹੜਾ ਸਾਥ ਦੇਣ ਅੱਜ ਦੇ ਦਿਨ ਨੂੰ ਜਿਹੜਾ ਪੋਖੜ ਤਾਂ ਰੱਖ ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਇੱਕ ਨੌਰੀ ਬਾਰਡਰ ਤੋਂ ਜਿੱਥੇ ਬੰਦ ਅਕਾ ਜੋ ਅਪੀਲ ਆਈ ਹੈ ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਚ ਮਤਲਬ ਕਿ ਲੋਕ ਆ ਉਹਨਾਂ ਕੀ ਨਾਮ ਹੈ ਠੋੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਹਿਣਾ ਬੇਟਾ ਅੱਜ ਸਰਨੇ ਤੇ ਬੈਠੇ ਹਾਂ ਸੁਰਜਿੰਦਰ ਕੈਮਰਾ ਟੱਕੜ ਹੜਤਾਲ ਤੇ ਬੈਠਾ ਪਾਜੀ ਇਹ ਇੱਕ ਦਿਨ ਦੀ ਪੂਖ ਹੜਤਾਲ ਮੇਰੇ ਦਾਦਾ ਜੀ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ ਉਹ ਮੇਰੇ ਦਾਦਾ ਜੀ ਹਨ ਕਿਸੇ ਨਾ ਦੇ سپورਟ ਕਰਦੇ ਸਨ ਉਹ ਅਸੀਂ ਉਹਨਾਂ ਦੇ سپورਟ ਵਾਸਤੇ ਬੈਠੇ ਹੈਗੇ ਹਾਂ ਇੱਥੇ ਇਹ ਵਰਤ ਇੱਕ ਦਿਨ ਦਾ ਉਹਨਾਂ ਦੀ سپورਟ ਹੇਅਰ ਇਹ ਇੱਕ ਦਿਨ ਦਾ ਵਰਤ ਉਹਨਾਂ ਦੀ سپورਟ ਦਾਦਾ ਜੀ ਨਾਲ 24 ਘੰਟੇ ਨਾਲ ਆਪਣੇ ਇਹ ਦਿਨ ਉਹ ਦਾਦਾ ਜੀ ਪਾਸੇ ਨੇ ਕਿਵੇਂ ਲੱਗਦਾ ਪੁੱਤ ਨੂੰ ਮੇਰੇ دل ਨਹੀਂ ਲੱਗਦਾ ਉਹਨਾਂ ਕੀ ਚੋਣਾ ਤੁਸੀਂ ਜਲਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦਾ ਸਰਕਾਰ ਨੂੰ ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਹੈਗਾ ਕੀ ਮੰਗਾ ਮੰਗਾ ਕਿਸਾਨਾਂ ਨੂੰ ਘਰ ਜਾਣ ਦਾ ਮੌਕਾ ਦਿਓ ਕਹਿੰਦਿਆਂ ਹਾਂ ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ ਅੱਜ ਮੈਂ ਤੁਹਾਡੇ ਥਰੂ ਦੱਸਣਾ ਚਾਹਣੀ ਹੈ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ ਮੇਰੀ ਨੂੰਹ ਨਹੀਂ ਮੇਰਾ ਪੋਤਾ ਇਹ ਗੱਲ ਮੈਨੂੰ ਨਹੀਂ ਕਹੀ ਸੀ ਤੇ ਮੈਂ ਹਾਂ ਇਹ ਗੱਲ ਮੈਂ ਅੱਜ ਕਹਿਣਾ ਚਾਹਣੀ ਹੈ ਮਤਲਬ ਪੂਰੇ ਜ਼ੋਰ ਨਾਲ ਇਹ ਕਹਿਣਾ ਚਾਹੀਦਾ ਵੀ ਮੈਨੂੰ ਹਰ ਜਨਮ ਦੇ ਵਿੱਚ ਢੱਲੇਵਾਲ ਸਾਹਿਬ ਮੇਰੇ ਕੋ ਸੋਹਰੇ ਦੇ ਰੂਪ ਚ ਮਿਲੇ ਹੁਣ ਤੁਸੀਂ ਪੁੱਛੋਗੇ ਕਿ ਸੋਹਰੇ ਦੇ ਰੂਪ ਚ ਕਿਉਂ ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ ਬਟ ਇੱਕ ਸੋਹਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ